ਲੈ ਮਿੱਤਰੋ, ਸ਼ਾਮ ਦੇ ਵੱਜ ਚੁੱਕੇ ਨੇ ਪੰਜ। ਗੱਡੀ ਇੱਕ ਭਰਤੀ, ਦੂਜੀ ਗੱਡੀ ਨੂੰ ਲੱਗ ਰਿਹਾ। ਹੁਣ ਲੱਗੀ ਤੀ ਭੁੱਖ ਤੇ ਚਾਹ ਨਾਲ ਚੱਲ ਰਿਹਾ ਭੁਜੀਆ, ਨਾਲੇ ਚਾਹ ਦੇ ਕੌਲੇ ਤੇ ਨਾਲੇ ਭੁਜੀਆ। ਕਿਉਂ ਸਤਨਾਮ?
ਹਾਂਜੀ।
ਹੋ ਗਏ ਕਾਇਮ ਹੁਣ?
ਜਮਾ ਜੀ।
ਹੂੰ ਹੁਣ ਖਿੱਚ ਦਾਂਗੇ ਕੰਮ।
ਹੁਣ ਲਾਈਟਾਂ ਲੱਗ ਹਾਂਜੀ।
ਹਾਂ, ਠੀਕ ਹੈ।
ਲਾਈਟਾਂ ਲੱਗਣ ਤੋਂ ਪਹਿਲਾਂ ਪਹਿਲਾਂ ਬੰਦ ਹੋਣ ਤੱਕ ਭਰ ਜਾਣਗੀਆਂ ਜੀ।
ਹਾਂ, ਐਂ ਖਿੱਚਦੇ ਆ ਵੀ ਕੰਮ, ਜਦੋਂ ਲੇਟ ਫੇਟ ਹੋ ਜਾਂਦਾ ਫਿਰ ਲੱਗੀ ਹੁੰਦੀ ਆ ਭੁੱਖ, ਫਿਰ ਚੱਲਦਾ ਕੰਮ ਚਾਹ ਨਾਲ ਭੁਜੀਆ, ਚਾਹੇ ਫਸ ਜਾਣ ਸਾਨੂੰ ਮਟਰ। ਹੂੰ ਹੋਰ ਤਾਂ ਕੋਈ ਕੁਛ ਇੱਥੇ ਨੇੜੇ ਤੇੜੇ ਮਿਲਦਾ ਨਹੀਂ ਸਾਨੂੰ। ਆਹ ਕੁਛ ਹੈ ਸਾਡਾ ਕੰਮ।
ਬਈ ਕੇ ਹਾਲੇ ਦਾ ਗੋਹਾ ਟੱਕਰ ਦੇਣਾ ਲਾ ਦੇ।
ਠੀਕ ਹੈ ਜੀ। ਤਾਂ ਲਾਓ ਵੀ ਮਿੱਤਰੋ ਟਿਫਨ, ਭਰੀਏ ਗੱਡੀ, ਹੁਣ ਕਰੀਏ ਸਟਾਰਟ ਕੰਮ।
ਲੈ ਬਾਬਾ।
ਓਕੇ।